ਲਓ ਬਈ, ਹੋ ਗਈ ਦਿਨ ਦੀ ਸ਼ੁਰੂਆਤ ਫੇਰ ਆਪਣੀ ਦੀ ਅੱਜ ਪਸ਼ੂਆਂ ਵਾਲੇ ਕੰਮ ਕਾਰ ਤੋਂ। ਡੰਗਰ ਅੰਦਰ ਆ ਸਾਰੇ ਅਜੇ, ਧਾਰਾਂ ਨਿਕਲਣ ਡਈਆਂ। ਬਾਹਰ ਐਨ ਠੰਡ ਆ ਪੂਰੀ। ਜਿਨ੍ਹਾਂ ਨੇ ਫੀਡ ਖਾਣੀ ਉਹਨਾਂ ਨੂੰ, ਧਾਰਾਂ ਨਿਕਲੀਆਂ, ਉਹਨਾਂ ਨੂੰ ਫੀਡ ਪੈ ਚੱਲੀ ਆ। ਬਾਕੀਆਂ ਦੇ ਨਿਕਲਣ ਡਈਆਂ ਅਜੇ, ਬਾਕੀਆਂ ਨੂੰ ਨਾਲ ਨਾਲ ਈ ਪਾਈ ਜਾਣੀ ਫੇਰ। ਬਾਕੀ ਫੀਡ ਤੇ ਆਪਾਂ ਹੁਣ ਇਹੋ ਵਰਤੀ ਦੀ ਅੱਜ ਕੱਲ੍ਹ, ਨਿਊਟਰੀਕੈਨਾ ਦੀ, ਤੇ ਨਾਲ CRS ਦਾ ਪਾਊਡਰ ਵਰਤੀ ਦਾ ਵਾ। ਜਿਹੜੇ ਡੰਗਰ ਨੂੰ ਫੀਡ ਪਾਉਣੀ ਆ। ਚਲੋ ਆਹ ਪਾਊਡਰ ਇੱਕੋ ਨੂੰ ਪਾਉਂਦੇ ਆ, ਬਾਕੀ ਨੂੰ ਦੂਜਾ ਪੈਣ ਡਿਆ ਵਾ ਯੂਨੀਵਰਸਿਟੀ ਵਾਲਾ। ਮਾੜਾ ਜਿਹਾ ਰਲਾ ਲਈ ਦਾ ਵਿੱਚ, ਚੱਲ ਠੀਕ, ਓਕੇ, ਗੱਲਬਾਤ ਹੋ ਜਾਂਦੀ ਆ। ਤੇ ਹੁਣ ਇਹ ਰੱਖ ਦੇਣਾ ਵਾ। ਕਿ ਕੱਲ੍ਹ ਲੋਹੜੀ ਸੀ, ਕੱਲ੍ਹ ਧੁੱਪ ਲੱਗ ਗਈ ਸੀ, ਪਰ ਅੱਜ ਦਾ ਮੌਸਮ ਅਜੇ ਧੁੰਦ ਵਾਲਾ ਈ ਐਨ ਪੂਰਾ। ਚੱਲ ਚੱਲ। ਫਲੱਸ਼ ਚੱਲ ਗਿਆ ਖਰੀ। ਲਓ ਬਈ, ਸਵੇਰ ਦੇ ਪੱਠੇ ਰਲਾ ਤੇ ਆ।
5, 5:30, 5:30 ਵਜੇ।
5:30 ਵਜੇ ਰਲਾ ਤੇ ਸਵੇਰੇ ਹਨੇਰੇ। ਤੇ ਹੁਣ ਬਸ ਬਾਹਰ ਕੱਢਣੇ ਘੜੀ ਕੁ ਨੂੰ, ਪਾਣੀ ਡਾਉਣਾ ਤੇ ਫੇਰ ਬਾਹਰਲੀਆਂ ਖੁਰਲੀਆਂ ਤੇ ਬੰਨ੍ਹ ਦੇਣੇ ਆ। ਚੱਲ ਇਹ ਤੇ ਉਦਾਂ ਈ ਕਹਿਣ ਡੇ, ਉਦਾਂ 7 ਕੁ ਵਜੇ ਰਲਾ ਦਈ ਦੇ ਆ। 7 ਕੁ, ਅਸੀਂ ਉੱਠਣ ਚ ਲੇਟ ਈ ਬੜੀ ਹੋ ਜਾਈ ਦਾ ਤੇ ਡੇਅਰੀਆਂ ਵਾਲੇ ਵਾਂਗ ਘਰੋਂ ਉੱਠਿਆ ਨਈਂ ਜਾਂਦਾ ਸਪੈਸ਼ਲ ਛੇਤੀ ਛੇਤੀ ਹਨੇਰੇ। ਇੱਕ ਆਹ ਖੇਤਾਂ 'ਚ ਘਰ ਆ, ਬਾਹਰ ਠੰਡ ਈ ਬੜੀ ਹੁੰਦੀ, ਧੁੰਦ ਪਈ ਆ ਤੇ ਇੰਨੇ ਕੁ ਵਜੇ ਮਸਾਂ ਰਲਦੇ ਆ। ਆਹ ਵਾਲੇ ਸਪੈਸ਼ਲ ਬੂਟ ਰੱਖੇ ਆ ਕੰਮ ਕਰਨ ਨੂੰ।
ਸਾਰੇ ਡੰਗਰਾਂ ਨੂੰ ਪانی ਡਾਹ ਕੇ ਤੇ ਬੰਨ੍ਹ ਤੇ ਆ ਬਾਹਰ। ਤੇ ਜੇਹੜੀ ਪਰਾਲੀ ਜਿਹੀ ਲਿਆ ਖੁਰਲੀਆਂ ਸੁੱਟੀ, ਹੁਣ ਖਾਣ ਲੱਗ ਪਏ ਆ। ਹੁੰਦੇ ਤਾਂ ਉੱਦਾਂ ਰੱਜੇ ਆ, ਪਰ ਫੇਰ ਵੀ ਉਹਨਾਂ ਖਾ ਲੈਣੀ ਥੋੜ੍ਹੀ ਬਹੁਤੀ। ਚੱਲ ਇਹ ਵੀ ਪਰਾਲੀ ਵੀ ਆਪਣੇ ਤੋਂ ਵਾਧੂ ਪਈ ਆ ਤੇ ਇਹ ਵੀ ਖਾ ਖੂ ਲੈਂਦੇ ਆ। ਲਓ ਬਈ, ਅੱਜ ਆ ਸ਼ਾਮਾਂ ਵਾਲੇ ਪੱਠੇ ਜਾਂ ਰਾਤ ਵਾਲੇ ਕਹਿ ਲਓ, ਪਾ ਕੇ ਤੇ ਕੰਮ ਨਿਬੇੜਤਾ ਅੱਜ ਦਾ। 1 ਕੁ ਵਜੇ ਦੇ ਲਾਗੇ ਛਾਗੇ। ਬਾਕੀ ਜੇਹੜੀ ਪਰਾਲੀ ਪਈ ਅਜੇ ਬਾਹਰ ਖਾਣ ਡਏ, ਸ਼ਾਮਾਂ ਨੂੰ ਧਾਰਾਂ ਕੱਢ ਕੇ ਪਾਣੀ ਡਾਹ ਕੇ ਤੇ ਫੇਰ ਅੰਦਰ ਵਾੜਨੇ ਆ। ਫੇਰ ਇਹਨਾਂ ਇਹ ਖਾਣੇ ਆ, ਫੇਰ ਇੱਕ ਵਾਰੀ ਪਾਣੀ ਡਾਹ ਕੇ ਤੇ ਬਸ ਫੇਰ ਨਿਬੇੜ ਦੇਣਾ ਕੰਮ ਅੱਜ ਦਾ। ਪੱਠਿਆਂ ਵਾਲੇ ਕੰਮ ਦੀ ਤੇ ਅੱਜ ਦੀ ਲਗਭਗ ਸਮਾਪਤੀ ਹੋ ਗਈ ਆ। ਇੱਧਰ ਆਪਣਾ ਤੂੜੀ ਵਾਲਾ ਨਾਲ ਹੀ ਬਣਾਇਆ ਵਾ ਸ਼ੈੱਡ ਦੇ, ਵੀ ਲਾਗੇ ਤੂੜੀ ਪੈ ਜੇ ਤੇ ਸੌਖਾ ਹੀ ਰਹੇ ਕੰਮ। ਮੁੱਕ ਗਈ ਆ? ਮੇਰੀ ਅੱਜ ਸ਼ਾਮਾਂ ਜੋਗੀ ਆ। ਬਾਕੀ ਹੁਣ ਸਾਰਾ ਕੰਮ ਕਾਰ ਮੁਕਾ ਕੇ ਧੁੱਪ ਸੇਕਣ ਵਾਸਤੇ ਦੁਪਹਿਰੇ ਬਹਿ ਗਏ ਆਂ ਕੋਠੇ ਤੇ। ਆਹ ਸਾਹਮਣੇ ਵਲਾ ਲਾਉਣ ਲਈ ਥਾਂ ਪੁੱਟਣ ਡਏ ਆ। ਜਿਹੜੇ ਟਾਵਰ ਏ, ਨਵੀਂ ਲਾਈਨ ਨਿਕਲਣ ਡਈ ਇੱਕ ਬਿਜਲੀ ਵਾਲੀ। ਜਾਣਾ ਪੈਲੀ ਦੇ ਅੱਧ ਚ ਵਲਾ ਲਾ ਤਾ। ਸਰਕਾਰਾਂ ਵੀ ਪਤਾ ਨੀ ਥਾਂ ਥਾਂ ਤੇ ਲਾਈਨ ਕਰ, ਇੰਨੇ ਕੁ ਏਰੀਏ ਦੇ ਵਿੱਚ ਸਾਡੇ ਵਿੱਚ ਪੰਜ ਛੇ ਬਿਜਲੀ ਵਾਲੀਆਂ ਲਾਈਨਾਂ ਹੀ ਲੰਘਣ ਡਈਆਂ। ਇੱਕ ਹੁਣ ਆਪਣੀ ਪੈਲੀ ਦੇ ਅੱਧ ਚ ਵਲਾ ਲਾ ਦੇਣ ਲੱਗੇ ਆ, ਚੱਲਣ ਡਿਆ ਕੰਮ। ਤੇ ਬਾਕੀ ਹੁਣ ਫੇਰ ਧੁੱਪ ਸੇਕੀ ਜਾ ਰਹੀ ਆ। ਸ਼ਾਮੀਂ ਹੁਣ ਵੇਖਾਂਗੇ ਪਸ਼ੂਆਂ ਵੱਲ ਵੀ, ਹਿਸਾਬ ਕਿਤਾਬ ਕੀ ਆ ਕੀ ਨਹੀਂ। ਬਾਕੀ ਇੱਧਰ ਪਸ਼ੂ ਲੈਣ ਡਏ ਆ ਧੁੱਪ ਦਾ ਪੂਰਾ ਆਨੰਦ। ਅੱਧੇ ਕੁ ਖਾਣ ਡੇ, ਪਰਾਲੀ ਖਾਣ ਡੇ ਖਲੋਤੇ, ਬਾਕੀ ਬੈਠੇ ਇੱਧਰਲੀ ਸਾਰੇ ਹੀ ਬੈਠੇ ਆ। ਪੂਰਾ ਆਨੰਦ ਲਿਆ ਜਾ ਰਿਹਾ ਧੁੱਪ ਦਾ ਇਹਨਾਂ ਵੱਲੋਂ ਵੀ, ਕਿਉਂਕਿ ਧੁੱਪ ਅੱਜ ਲੱਗੀ ਬਹੁਤ ਜ਼ਿਆਦਾ ਤੇ।
ਇੱਕ ਗਾਈਂ ਰਹਿ ਗਈ ਸੀ ਬਾਹਰ ਫੀਡ ਖਾਣ ਵਾਲੀ। ਬਾਕੀ ਹੁਣ ਸ਼ਾਮਾਂ ਦਾ ਕੰਮ, ਸ਼ਾਮਾਂ ਵਾਲੇ ਬੰਨ੍ਹ ਤੇ ਡੰਗਰ ਸਾਰੇ ਅੰਦਰ। ਸਾਰੇ ਅੰਦਰ ਬੱਝ ਗਏ ਆ। ਹੁਣ ਘੜੀ ਕੁ ਨੂੰ ਕੱਢਣੇ ਬਾਹਰ ਇਹ। ਤੇ ਪਾਣੀ ਡਾਹੁਣਾ ਇੱਕ ਵਾਰੀ ਰਾਤ ਨੂੰ ਬਸ। ਉਹ ਤੋਂ ਬਾਅਦ ਫਿਰ ਸਮਾਪਤੀ। ਇੱਕ ਗਾਈਂ ਦੀ ਰਹਿ ਗਈ ਫੀਡ ਖਾਣ ਵਾਲੀ, ਵੀ ਬੰਨ੍ਹ ਦੇਣੀ ਹੁਣ।